ਪਠਾਨਕੋਟ ਦੇ ਪਿੰਡ ਫੁੱਲ ਪਿਆਰਾ ਨੇੜੇ ਮਿਲੀ ਬੰਬ ਨੁਮਾ ਚੀਜ਼, ਆਰਮੀ ਨੇ ਮੌਕੇ ਤੇ ਪਹੁੰਚ ਬੰਬ ਨੂੰ ਆਪਣੇ ਕਬਜ਼ੇ 'ਚ। ਭਾਰਤ ਪਾਕ ਵਿਚਾਲੇ ਚੱਲ ਰਹੀ ਤਲਖੀ ਦੇ ਚੱਲਦੇ ਭਾਰਤ 'ਚ ਕਿਤੇ ਡਰੋਨ ਐਕਟੀਵਿਟੀ ਵੇਖਣ ਨੂੰ ਮਿਲ ਰਹੀ ਹੈ ਅਤੇ ਰਾਤ ਮੌਕੇ ਪਾਕਿਸਤਾਨ ਵੱਲੋਂ ਮਿਸਾਈਲਾਂ ਰਾਹੀਂ ਹਮਲੇ ਵੀ ਕੀਤੇ ਜਾ ਰਹੇ ਹਨ, ਪਰ ਭਾਰਤੀ ਫੌਜ ਵੱਲੋਂ ਬੜੀ ਹੀ ਬਾਖੂਬੀ ਨਾਲ ਇਹਨਾਂ ਮਿਸਾਈਲਾਂ ਨੂੰ ਹਵਾ 'ਚ ਮਾਰ ਮੁਕਾਇਆ ਜਾ ਰਿਹਾ ਹੈ। ਪਰ ਅੱਜ ਜ਼ਿਲ੍ਹੇ ਦੇ ਪਿੰਡ ਫੁੱਲ ਪਿਆਰਾ ਵਿਖੇ ਇੱਕ ਬੰਬ ਨੂਮਾ ਚੀਜ਼ ਵੇਖਣ ਨੂੰ ਮਿਲੀ, ਜਿਸ ਦੀ ਜਾਣਕਾਰੀ ਤੁਹਾਨੂੰ ਦਿੱਤੀ ਅਤੇ ਫੌਜ ਨੇ ਉਸ ਚੀਜ਼ ਨੂੰ ਆਪਣੇ ਕਬਜ਼ੇ ਲੈ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਕਿਹਾ ਕਿ ਸਵੇਰੇ ਬੱਚਿਆਂ ਨੂੰ ਇਹ ਬੰਬ ਮਿਲਿਆ ਸੀ, ਜਿਸ ਦੇ ਬਾਅਦ ਬੱਚੇ ਇਸ ਨੂੰ ਆਪਣੇ ਘਰ ਵੱਲ ਲੈ ਗਏ ਸਨ, ਜਿਸ ਦੇ ਬਾਅਦ ਪਿੰਡ ਦੇ ਲੋਕਾਂ ਇਸ ਬੰਬ ਨੂੰ ਵਾਪਸ ਛੱਡ ਪੁਲਿਸ ਨੂੰ ਫੋਨ ਕੀਤਾ, ਜਿਸ ਦੇ ਬਾਅਦ ਇਸ ਦੀ ਸੂਚਨਾ ਫੌਜ ਨੂੰ ਦਿੱਤੀ ਗਈ, ਜਿਸ ਦੇ ਬਾਅਦ ਫੌਜ ਨੇ ਮੌਕੇ ਤੇ ਪਹੁੰਚ ਬੰਬ ਨੂੰ ਆਪਣੇ ਕਬਜ਼ੇ 'ਚ ਲੈ ਉਸ ਨੂੰ ਨਸ਼ਟ ਕਰ ਦਿੱਤਾ।
ਅਰੇ ਸਵੇਰੇ ਪੰਜ ਵਜੇ ਆਇਆ ਜੀ।
ਤੇ ਕੀ ਨੁਕਸਾਨ ਹੋਇਆ ਇਹਦੇ ਨਾਲ?
ਨੁਕਸਾਨ ਤੇ ਹਾਲੇ ਫਿਲਹਾਲ ਕੋਈ ਨਹੀਂ ਹੋਇਆ ਜੀ, ਸਿਰਫ ਇੱਕ ਕਮਰਾ ਲੈਂਟਰ 'ਚ ਸੁਰਾਖ ਹੋ ਗਿਆ।
ਦੇਖੋ ਜੀ, ਸਵੇਰੇ ਸਵੇਰੇ ਮੁੰਡਾ ਜਗਮੋਹਨ ਸਿੰਘ ਹੈਗਾ, ਇਹਦੇ ਘਰ 'ਚ ਜਦੋਂ ਇਹ ਰਾਕਟ ਟਾਈਪ ਰਡਾਰ ਜਿਹੜਾ ਡਿੱਗਿਆ ਹੈਗਾ, ਇਹਨਾਂ ਸਾਨੂੰ ਇਨਫਾਰਮ ਕੀਤਾ ਸੀ। ਜਸਟ ਉਸੇ ਟਾਈਮ ਅਸੀਂ ਪਿੰਡ ਦੇ ਲੋਕੀ ਇਕੱਠੇ ਹੋ ਗਏ ਹਾਂ। ਅਸੀਂ ਜਦੋਂ ਆ ਕੇ ਮੌਕੇ ਤੇ ਦੇਖਿਆ ਤੇ ਇਹਦੇ ਲੈਂਟਰ 'ਚ ਕਾਫੀ ਜ਼ਿਆਦਾ ਹੋਲ ਹੋਇਆ ਸੀਗਾ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਅਸੀਂ ਇਹ ਅ, ਪ੍ਰਸ਼ਾਸਨ ਨੂੰ ਵੀ ਇਨਫਾਰਮ ਕਰ ਦਿੱਤਾ ਹੈਗਾ ਕਿ ਪ੍ਰਸ਼ਾਸਨ ਆ ਕੇ ਇਸ ਨੂੰ ਦੇਖੇ ਕਿ ਕਿਆ ਡਿਫਿਊਜ਼ ਹੋ ਚੁੱਕਿਆ, ਪਰ ਸਾਨੂੰ ਦੇਖਣ 'ਚ ਲੱਗਦਾ ਕਿ ਡਿਫਿਊਜ਼ ਹੋ ਚੁੱਕਿਆ। ਫਿਰ ਵੀ ਪ੍ਰਸ਼ਾਸਨ ਨੂੰ ਅਸੀਂ ਇਨਫਾਰਮ ਕਰਤਾ ਕਿ ਤੁਸੀਂ ਆ ਕੇ ਦੇਖੋ ਔਰ ਇਹਨੂੰ ਕਲੈਕਟ ਕਰੋ ਆ ਕੇ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਪ- ਪਿੰਡ 'ਚ ਡਰ ਦਾ ਮਾਹੌਲ ਨਾ ਰਵੇ। ਅਸੀਂ ਅ, ਲੋਕਾਂ ਅੱਗੇ ਵੀ ਇਹੀ ਅਪੀਲ ਕਰਾਂਗੇ, ਜਿਸ ਤਰ੍ਹਾਂ ਸਾਡੇ ਡੀਸੀ ਸਾਹਿਬ ਨੇ ਵੀ ਸਾਨੂੰ ਹੁਕਮਾਂ ਦੀ ਪਾਲਣਾ ਕੀਤੀ ਕਰਨ ਵਾਸਤੇ ਕਿਹਾ ਕਿ ਤੁਸੀਂ ਆਪਣੇ ਆਪਣੇ ਘਰਾਂ 'ਚ ਸ਼ਾਮਲ ਰਹੋ, ਇਸੇ ਤਰ੍ਹਾਂ ਇਹ ਵੀ ਆਪਣੇ ਅੰਦਰ ਸੀ ਬੜੇ ਪਰ ਪਰ ਇਹ ਪਰਮਾਤਮਾ ਦਾ ਇੰਨਾ ਸ਼ੁਕਰ ਅਦਾ ਆ ਕਿ ਇਹ ਸਾਡਾ ਕੁਝ ਵੀ ਨੁਕਸਾਨ ਨਹੀਂ ਹੋਇਆ। ਅਸੀਂ ਪ੍ਰਸ਼ਾਸਨ ਨੂੰ ਫਿਰ ਕਵਾਂਗੇ ਕਿ ਇਹਨੂੰ ਆ ਕੇ ਆਪਣਾ ਰਾਕਟ ਜੋ ਜਾਂ ਡਿੱਗਿਆ, ਇਹਨੂੰ ਕਲੈਕਟ ਕਰ ਲੈਣ, ਤਾਂ ਜੋ ਪਿੰਡ ਦਾ ਕਿਸੇ ਤਰ੍ਹਾਂ ਕੋਈ ਅ, ਖਤਰਾ ਨਾ ਮ- ਮਾਹੌਲ ਮਤਲਬ ਕਿ ਲੱਗੇ ਲੋਕਾਂ ਨੂੰ।